ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਮਿਰਚ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ ਤੇ ਇਹ ਪਕੌੜੇ ਬਹੁਤ ਟੇਸਟੀ ਬਣਦੇ ਆ। ਇੱਥੇ ਆਪਾਂ 3 ਆਲੂ ਲੈਤੇ ਉਬਾਲੇ ਹੋਏ ਤੇ ਆਲੂ ਨੂੰ ਮੈਂ ਚੰਗੇ ਤਰੀਕੇ ਨਾਲ ਪਹਿਲਾਂ ਉਬਾਲ ਲਿਆ ਸੀ, ਸਿੱਲ ਲਿਆ। ਸਿੱਲ ਕੇ ਹੁਣ ਆਪਾਂ ਕੱਦੂਕਸ ਕੀਤਾ ਜੀ। ਕੱਦੂਕਸ ਕਰਾਂਗੇ ਆਲੂਆਂ ਨੂੰ। ਆਪਾਂ ਬਰੀਕ ਵਾਲੇ ਪਾਸੇ ਨਾਲ ਕੱਦੂਕਸ ਕਰਨਾ ਤਾਂ ਕਿ ਆਲੂ ਆਪਣੇ ਚੰਗੇ ਤਰੀਕੇ ਨਾਲ ਮੈਸ਼ ਹੋ ਜਾਣ। ਚਾਹੇ ਤੁਸੀਂ ਮੈਸ਼ਰ ਦੀ ਮਦਦ ਦੇ ਨਾਲ ਮੈਸ਼ ਵੀ ਕਰ ਸਕਦੇ ਹੋ। ਜੇਕਰ ਤੁਸੀਂ ਮੈਸ਼ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਆਲੂਆਂ ਨੂੰ ਕੱਦੂਕਸ ਕਰ ਲਿਓ, ਬਰੀਕ ਵਾਲੇ ਪਾਸੇ ਨਾ ਕਰਿਓ ਇਸ ਤਰੀਕੇ ਨਾਲ। ਇੱਥੇ ਮੈਂ ਸਾਰੇ ਆਲੂ ਕੱਦੂਕਸ ਕਰ ਲਏ ਤੇ ਇੱਕ ਆਪਾਂ ਪਾਇਆ ਜੀ ਮੀਡੀਅਮ ਜਿਹੇ ਸਾਈਜ਼ ਦਾ ਪਿਆਜ਼ ਬਰੀਕ ਕੱਟਿਆ ਹੋਇਆ, ਮਿਕਸ ਕਰ ਦਾਂਗੇ ਤੇ ਇਹਦਾ ਡੋ ਜਿਹਾ ਤਿਆਰ ਕਰ ਲਾਂਗੇ ਆਪਾਂ। ਤੁਸੀਂ ਦੇਖ ਸਕਦੇ ਆ ਆਲੂ ਆਪਾਂ ਠੰਡੇ ਹੀ ਲੈਣੇ ਆ, ਉਬਾਲ ਕੇ ਆਪਾਂ ਠੰਡੇ ਕਰ ਲੈਣੇ ਆ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਮਸਾਲੇ ਜੀ ਟੇਸਟ ਅਨੁਸਾਰ। ਇੱਥੇ ਨਮਕ ਲੈਤਾ ਆਪਾਂ, ਟੇਸਟ ਅਨੁਸਾਰ ਤੁਸੀਂ ਨਮਕ ਲੈ ਲਿਓ ਆਪਦੇ। ਥੋੜਾ ਜਿਹਾ ਆਪਾਂ ਜੀਰਾ ਲੈਤਾ, ਥੋੜੀ ਜਿਹੀ ਆਪਾਂ ਅਜਵਾਇਣ ਲੈਤੀ ਆ, ਕਸ਼ਮੀਰੀ ਲਾਲ ਮਿਰਚ, ਤੁਸੀਂ ਬਰੀਕ ਕੱਟ ਕੇ ਹਰੀ ਮਿਰਚ ਵੀ ਲੈ ਸਕਦੇ ਹੋ ਤੇ ਆਪਾਂ ਸਕਿਪ ਕਰਾਂਗੇ, ਸਕਿਪ ਵੀ ਕਰ ਸਕਦੇ ਹੋ। ਤੇ ਧਨੀਆ ਪਾਊਡਰ ਥੋੜਾ ਜਿਹਾ ਚਮਚ ਦਾ ਦੂਜਾ ਤੀਜਾ ਹਿੱਸਾ ਲੈਤਾ ਆਪਾਂ। ਹੁਣ ਆਪਾਂ ਮਿਕਸ ਕਰ ਦਾਂਗੇ ਜੀ। ਤੁਸੀਂ ਇਹਦੇ ਵਿੱਚ ਹਲਦੀ ਪਾਉਣਾ ਚਾਹੁੰਦੇ ਹੋ ਤਾਂ ਹਲਦੀ ਵੀ ਪਾ ਸਕਦੇ ਹੋ, ਨਹੀਂ ਸਕਿਪ ਕਰ ਦਿਓ। ਦੇਖੋ ਆਪਾਂ ਮਿਕਸ ਕਰਕੇ ਜੀ ਇਹਨੂੰ ਡੋ ਵਾਂਗੂ ਤਿਆਰ ਕਰ ਲਾਂਗੇ। ਆਪਣੇ ਆਲੂਆਂ ਦਾ ਦੇਖੋ ਪੈਟਰਨ ਮਿਕਸ ਹੋ ਗਿਆ ਜੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਕਸੂਰੀ ਮੇਥੀ ਹੱਥਾਂ ਨਾਲ ਕ੍ਰਸ਼ ਕਰਕੇ। ਤੇ ਇੱਥੇ ਆਪਾਂ ਮਿਰਚਾਂ ਲੈਤੀਆਂ, ਤੁਸੀਂ ਦੇਖ ਸਕਦੇ ਹੋ ਮੈਂ 7 ਤੋਂ 8 ਮਿਰਚਾਂ ਲੈਤੀਆਂ ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਪਹਿਲਾਂ ਧੋ ਲਿਆ ਸੀ, ਸਾਫ਼ ਕਰ ਲਿਆ ਤੇ ਵਿਚਾਲੇ ਕੱਟ ਲਗਾਵਾਂਗੇ। ਤੇ ਇਹਦੇ ਜਿਹੜੇ ਹਰੀ ਮਿਰਚ ਦੇ ਵਿੱਚ ਅੰਦਰ ਜਿਹੜੇ ਬੀਜ ਆ ਉਹਨਾਂ ਨੂੰ ਆਪਾਂ ਕੱਢ ਦੇਵਾਂਗੇ। ਦੇਖੋ, ਤੇ ਇਹ ਫੋਕਲੀਆਂ ਜੀ ਮਿਰਚਾਂ ਹੁੰਦੀਆਂ ਨੇ ਤੇ ਇਹਨਾਂ ਦਾ ਟੇਸਟ ਅਚਾਰ ਦੇ ਵਿੱਚ ਵੀ ਬਹੁਤ ਵਧੀਆ ਹੁੰਦਾ ਗਾ ਤੇ ਇਹ ਕੜੱਤਣ ਵਾਲੀਆਂ ਨਹੀਂ ਹੁੰਦੀਆਂ, ਮਤਲਬ ਕਿ ਕੌੜੀਆਂ ਨਹੀਂ ਹੁੰਦੀਆਂ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਲਗਾ ਲਾਂਗੇ। ਪਹਿਲਾਂ ਸਾਰੀਆਂ ਮਿਰਚਾਂ ਦੀ ਤੁਸੀਂ ਕੱਟ ਲਗਾ ਲਿਓ ਤੇ ਉੱਪਰ ਡੰਡੀ ਕੱਟਣੀ ਚਾਹੁੰਦੇ ਹੋ ਕੱਟ ਦਿਓ, ਰੱਖਣੀ ਚਾਹੁੰਦੇ ਹੋ ਰੱਖ ਵੀ ਸਕਦੇ ਹੋ। ਤੇ ਇਹਦੇ ਪਕੌੜੇ ਇੰਨੇ ਕੁ ਟੇਸਟੀ ਬਣਦੇ ਆ, ਬਹੁਤ ਜ਼ਿਆਦਾ ਵਧੀਆ। ਤੇ ਹੁਣ ਆਪਾਂ ਇਹਨਾਂ ਦੀ ਫਿਲਿੰਗ ਕਰਾਂਗੇ, ਸਟਫਡ ਬਣਾਵਾਂਗੇ ਮਿਰਚਾਂ, ਆਪਾਂ ਸਟਫਿੰਗ ਭਰਾਂਗੇ ਇਹਨਾਂ ਦੇ ਵਿੱਚ ਆਲੂਆਂ ਦੀ। ਤੁਸੀਂ ਇਹਦੇ ਵਿੱਚ ਉਬਲੇ ਹੋਏ ਮਟਰ ਵੀ ਲੈ ਸਕਦੇ ਹੋ, ਫਰੋਜ਼ਨ ਮਟਰ ਵੀ ਲੈ ਸਕਦੇ ਹੋ।
ਦੇਖੋ, ਆਪਾਂ ਦੱਬ ਦੱਬ ਕੇ ਸਟਫਿੰਗ ਨੂੰ ਭਰਾਂਗੇ ਤੇ ਫਿਲਿੰਗ ਆਪਾਂ ਚੰਗੇ ਤਰੀਕੇ ਨਾਲ ਕਰ ਲੈਣੀ ਆ ਤੇ ਬਹੁਤ ਵਧੀਆ ਇਹ ਸਟਫਡ ਮਿਰਚਾਂ ਬਣ ਕੇ ਤਿਆਰ ਹੋਣਗੀਆਂ ਆਪਣੀਆਂ ਪਕੌੜੇ ਤੇ ਸਟਫਿੰਗ ਵਾਲੇ ਪਕੌੜੇ ਬਣ ਕੇ ਤਿਆਰ ਹੋਣਗੇ ਇਹ ਤੇ ਬਹੁਤ ਟੇਸਟੀ ਲੱਗਦੇ ਆ। ਤੇ ਬਾਰਿਸ਼ ਦੇ ਮੌਸਮ ਦੇ ਵਿੱਚ ਤਾਂ ਖਾਸ ਕਰਕੇ ਬਹੁਤ ਵਧੀਆ ਲੱਗਦੇ ਆ। ਇੱਦਾਂ ਆਪਾਂ ਦੱਬ ਦੱਬ ਕੇ ਇਹਦੀ ਫਿਲਿੰਗ ਕਰ ਲਈ ਹੈ ਤੇ ਇਸ ਤਰੀਕੇ ਨਾਲ ਆਪਾਂ ਦੂਸਰੀ ਮਿਰਚ ਨੂੰ ਵੀ ਭਰ ਲਾਂਗੇ। ਦੇਖੋ ਜੀ, ਆਪਾਂ ਦੂਸਰੀ ਮਿਰਚ ਨੂੰ ਵੀ ਇਦਾਂ ਹੀ ਸਟਫਿੰਗ ਭਰ ਲਈ ਹੈ। ਜਿੱਦਾਂ ਆਪਾਂ ਪਰੌਂਠੇ ਦੀ ਸਟਫਿੰਗ ਬਣਾਉਂਦੇ ਆ ਆਲੂ ਵਾਲੇ ਦੀ, ਉਸੇ ਤਰੀਕੇ ਨਾਲ ਆਪਾਂ ਸਟਫਿੰਗ ਤਿਆਰ ਕੀਤੀ ਹੈ। ਇਹਦੇ ਵਿੱਚ ਤੁਸੀਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਜਾਂ ਤੁਸੀਂ ਪਾ ਸਕਦੇ ਹੋ ਨਿੰਬੂ ਦਾ ਰਸ ਸਟਫਿੰਗ ਦੇ ਵਿੱਚ, ਮਤਲਬ ਕਿ ਆਲੂਆਂ ਦੇ ਵਿੱਚ ਪਹਿਲਾਂ ਪਾ ਸਕਦੇ ਹੋ ਜੇ ਤੁਸੀਂ ਖੱਟਾਪਣ ਦੇਣਾ ਚਾਹੁੰਦੇ ਆ, ਨਹੀਂ ਤੁਸੀਂ ਚਾਟ ਮਸਾਲਾ ਪਾ ਸਕਦੇ ਹੋ। ਤੇ ਇੱਥੇ ਆਪਾਂ ਇੱਕ ਕੌਲੀ ਬੇਸਨ ਦੀ ਲੈਤੀ ਹੈ। ਬੇਸਨ ਨੂੰ ਮੈਂ ਪਹਿਲਾਂ ਸਾਣ ਲਿਆ ਸੀ ਤੇ ਥੋੜ੍ਹਾ ਜਿਹਾ ਨਮਕ ਐਡ ਕਰ ਲਿਆ। ਹੁਣ ਆਪਾਂ ਕਸ਼ਮੀਰੀ ਲਾਲ ਮਿਰਚ, ਕਿਉਂਕਿ ਆਪਾਂ ਸਟਫਿੰਗ ਦੇ ਵਿੱਚ ਵੀ ਵਰਤੋਂ ਕੀਤੀ ਹੈ ਲਾਲ ਮਿਰਚ ਦੀ, ਕਸ਼ਮੀਰੀ ਲਾਲ ਮਿਰਚ ਲੈਤੀ ਤੇ ਹਲਦੀ ਲੈਤੀ ਆਪਾਂ ਅੱਧਾ ਚਮਚ ਤੇ ਨਾਲ ਲੈਤਾ ਆਪਾਂ ਧਨੀਆ ਪਾਊਡਰ ਚਮਚ ਦਾ ਤੀਜਾ ਹਿੱਸਾ। ਇਹਨੂੰ ਮਿਕਸ ਕਰ ਦਾਂਗੇ ਆਪਾਂ ਸਾਰੇ ਬੇਸਨ ਦੇ ਵਿੱਚ। ਹੁਣ ਆਪਾਂ ਪਾਣੀ ਲਵਾਂਗੇ ਅੱਧਾ ਕੁ ਕੱਪ ਤੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਆਪਾਂ ਮਿਕਸ ਕਰ ਲਾਂਗੇ। ਜਿੱਦਾਂ ਆਪਾਂ ਪਕੌੜਿਆਂ ਦਾ ਹੈ ਨਾ ਬੈਟਰ ਜਿਹਾ ਤਿਆਰ ਕਰਦੇ ਹਾਂ, ਮਤਲਬ ਕਿ ਜਿੱਦਾਂ ਆਪਾਂ ਬ੍ਰੈਡ ਦੇ ਹੈ ਨਾ ਬ੍ਰੈਡ ਬਣਾਉਣ ਦੇ ਵਾਸਤੇ ਆਪਾਂ ਬ੍ਰੈਡ ਪਕੌੜੇ ਦਾ ਬੈਟਰ ਤਿਆਰ ਕਰਦੇ ਹਾਂ, ਉਸੇ ਤਰੀਕੇ ਨਾਲ ਆਪਾਂ ਇਹ ਬੈਟਰ ਤਿਆਰ ਕਰਾਂਗੇ ਤੇ ਇਹਦੀ ਕੰਸਿਸਟੈਂਸੀ ਠੀਕ ਹੋਣੀ ਚਾਹੀਦੀ ਹੈ। ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਲਵਾਂਗੇ। ਦੇਖੋ, ਥੋੜ੍ਹਾ ਜਿਹਾ ਪਾਣੀ ਹੋਰ ਲੈ ਕੇ ਆਪਾਂ ਮਿਕਸ ਕਰਾਂਗੇ। ਤੁਸੀਂ ਵਿਸਕਰ ਦੇ ਨਾਲ ਵੀ ਇਹਨੂੰ ਮਿਕਸ ਕਰ ਸਕਦੇ ਹੋ ਤੇ ਚਮਚ ਦੀ ਮਦਦ ਦੇ ਨਾਲ ਵੀ ਮਿਕਸ ਕਰ ਸਕਦੇ ਹੋ ਤੇ ਇਹ ਬਹੁਤ ਵਧੀਆ ਮਿਕਸ ਹੋ ਜਾਊਗਾ। ਇਹਦੀ ਕੰਸਿਸਟੈਂਸੀ ਆਪਾਂ ਠੀਕ ਜਿਹੀ ਰੱਖਾਂਗੇ ਤੇ ਨਾ ਹੀ ਥਿੱਕ ਤੇ ਨਾ ਹੀ ਜ਼ਿਆਦਾ ਥਿੰਨ ਤੇ ਨਾ ਹੀ ਜ਼ਿਆਦਾ ਪਤਲੀ ਤੇ ਨਾ ਹੀ ਜ਼ਿਆਦਾ ਮੋਟੀ। ਤੇ ਇਹਦੀ ਕੰਸਿਸਟੈਂਸੀ ਨੂੰ ਆਪਾਂ ਜ਼ਰੂਰ ਚੈੱਕ ਕਰਾਂਗੇ। ਤੇ ਦੇਖੋ, ਇੱਦਾਂ ਦਾ ਆਪਣਾ ਬੈਟਰ ਹੋਣਾ ਚਾਹੀਦਾ। ਇੱਦਾਂ ਆਪਾਂ ਘੋਲ ਨੂੰ ਤਿਆਰ ਕਰ ਲਾਂਗੇ ਤੇ ਘੋਲ ਆਪਣਾ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਤੇ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਵੀ ਮਤਲਬ ਕਿ ਗਾੜਾ ਗਾ ਤੇ ਬੈਟਰ ਆਪਣਾ ਵਧੀਆ ਗਾ।
ਹੁਣ ਜੀ ਇੱਥੇ ਆਪਾਂ ਕੜਾਹੀ 'ਚ ਧਰ ਲਿਆ ਤੇਲ, ਰਿਫਾਇੰਡ ਆਇਲ ਲੈਤਾ ਤੇ ਇੱਥੇ ਆਪਾਂ ਦੇਖੋ ਇੱਦਾਂ ਬੇਸਨ ਦੇ ਵਿੱਚ ਲਵੇੜ ਕੇ ਮਿਰਚਾਂ ਨੂੰ ਫਰਾਈ ਕਰਾਂਗੇ। ਇਹ ਸਟਫਿੰਗ ਵਾਲੀਆਂ ਮਿਰਚਾਂ ਬਹੁਤ ਵਧੀਆ ਬਣਦੇ ਆ ਇਹਦੇ ਪਕੌੜੇ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰ ਸਾਡੇ ਕਹਿਣ ਤੇ। ਦੇਖੋ ਜੀ, ਆਪਾਂ ਹੁਣ ਦੂਸਰੀ ਮਿਰਚ ਨੂੰ ਇਸੇ ਤਰੀਕੇ ਨਾਲ ਲਵੇੜ ਕੇ ਫਿਰ ਰੱਖਾਂਗੇ। ਚੰਗੇ ਤਰੀਕੇ ਨਾਲ ਆਪਾਂ ਬੇਸਨ ਦੇ ਘੋਲ ਦੇ ਵਿੱਚ ਇਹਨੂੰ ਡਿਪ ਕਰ ਲਾਂਗੇ। ਤੇ ਇੱਥੇ ਇੱਕ ਆਪਾਂ ਹੋਰ ਪਾਵਾਂਗੇ ਮਿਰਚ, ਤੇ ਪਹਿਲਾਂ ਵਾਲੀ ਮਿਰਚ ਮੈਂ ਕੱਢ ਲਈ ਸੀ। ਮੈਂ ਤੇਲ ਨੂੰ ਚੈੱਕ ਕੀਤਾ ਸੀ ਕਿੰਨਾ ਕੁ ਗਰਮ ਆ ਤੇ ਕਿਵੇਂ ਆ। ਤੇ ਪਹਿਲਾਂ ਤੁਸੀਂ ਗਰਮ ਕਰ ਲਿਓ ਫੁੱਲ ਫਲੇਮ ਤੇ, ਫਿਰ ਤੁਸੀਂ ਇਹਨੂੰ ਲੋ ਤੇ ਕਰ ਸਕਦੇ ਹੋ ਗੈਸ ਨੂੰ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ। ਦੇਖੋ, ਇਹਦੀ ਸਾਈਡ ਚੇਂਜ ਕਰਤੀ ਤੇ ਇਸ ਤਰੀਕੇ ਨਾਲ ਆਪਾਂ ਅਲਟੀ ਪਲਟੀ ਕਰਕੇ ਪਕੌੜਿਆਂ ਨੂੰ ਫਰਾਈ ਕਰ ਲਾਂਗੇ। ਇਹਨੂੰ ਆਪਾਂ ਦੋਨਾਂ ਸਾਈਡਾਂ ਤੋਂ ਚੰਗੇ ਤਰੀਕੇ ਨਾਲ ਪੱਕਣ ਦੇਣਾਗਾ ਤਾਂ ਕਿ ਇਹ ਕੁਰਕੁਰੇ ਜਿਹੇ ਵਧੀਆ ਬਣ ਕੇ ਤਿਆਰ ਹੋਣ। ਹੁਣ ਆਪਾਂ ਇੱਕ ਪਕੌੜੇ ਨੂੰ ਕੱਢ ਲਵਾਂਗੇ ਪਹਿਲਾਂ ਤੇ ਇਹਦਾ ਤੇਲ ਨਿਚੋੜ ਲਾਂਗੇ ਚੰਗੇ ਤਰੀਕੇ ਦੇ ਨਾਲ। ਇੱਧਰ ਮੈਂ ਪਲੇਟ ਰੱਖੀ ਹੋਈ ਹੈ, ਪਲੇਟ ਦੇ ਵਿੱਚ ਕੱਢਦੀ ਜਾਂਦੀ ਹਾਂ ਤੇ ਦੂਸਰੇ ਨੂੰ ਵੀ ਕੱਢ ਲਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਪਕੌੜੇ ਪਕਾਵਾਂਗੇ। ਦੇਖੋ ਕਿੰਨੇ ਵਧੀਆ ਬਣ ਕੇ ਆਪਣੇ ਪਕੌੜੇ ਤਿਆਰ ਹੋਏ ਆ। ਤੇ ਹੁਣ ਆਪਾਂ ਹੋਰ ਪਕੌੜਿਆਂ ਨੂੰ ਵੀ ਇਸੇ ਤਰੀਕੇ ਨਾਲ ਪਕਾਉਣਾਗਾ। ਜੇਕਰ ਤੁਹਾਨੂੰ ਬੇਸਨ ਦਾ ਘੋਲ ਥੋੜ੍ਹਾ ਜਿਹਾ ਪਤਲਾ ਲੱਗਿਆ ਮਤਲਬ ਕਿ, ਫਿਰ ਤੁਸੀਂ ਬੇਸਨ ਹੋਰ ਮਿਕਸ ਕਰ ਸਕਦੇ ਹੋ ਤਾਂ ਇਹਦਾ ਘੋਲ ਥਿੱਕ ਹੋ ਜਾਊਗਾ। ਜੇਕਰ ਗਾੜਾ ਹੋ ਗਿਆ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਪਤਲਾ ਕਰ ਸਕਦੇ ਹੋ। ਦੇਖੋ ਆਪਣੇ ਪਕੌੜੇ ਸਾਰੇ ਬਣ ਕੇ ਤਿਆਰ ਆ ਤੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਇਹ ਚਟਪਟੇ ਜਿਹੇ ਬਣ ਕੇ ਤਿਆਰ ਹੁੰਦੇ ਆ ਤੇ ਇਹਦੇ ਉੱਪਰ ਤੁਸੀਂ ਚਾਟ ਮਸਾਲਾ ਪਾ ਸਕਦੇ ਹੋ। ਤੇ ਵਿਚਾਲ ਦੀ ਆਪਾਂ ਕੱਟ ਕੇ ਦਿਖਾਵਾਂਗੇ ਕਿੰਨੀ ਵਧੀਆ ਇਹਦੀ ਸਟਫਿੰਗ ਪਈ ਹੋਊਗੀ। ਜਮਾਂ ਵੀ ਇਹਦੀ ਸਟਫਿੰਗ ਬਿਖਰੀ ਨਹੀਂ ਤੇ ਬਿਲਕੁਲ ਤੇਲ ਦੇ ਵਿੱਚ ਨਹੀਂ ਹੈ ਨਾ ਬਿਖਰੀ, ਤੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਤੇ ਬਹੁਤ ਟੇਸਟੀ ਲੱਗਦੇ ਆ। ਉੱਪਰ ਦੀ ਆਪਾਂ ਚਾਟ ਮਸਾਲਾ ਪਾਤਾ ਤੇ ਚਾਹ ਦੇ ਨਾਲ ਮੀਂਹ ਦੇ ਮੌਸਮ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਲੱਗਦੇ ਆ।
ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾਂ ਨੂੰ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਤੇ ਆਪਾਂ ਫੇਰ ਮਿਲਾਂਗੇ ਜੀ ਕਿਸੇ ਨਿਊ ਵੀਡੀਓ ਦੇ ਨਾਲ, ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।